ਕਿ ਵਿਨੋਦ ਸ਼ਰਮਾ ਜੋ ਕਿ ਜਦੋਂ SHO ਸੀਗਾ, ਅਸੀਂ 1.5-2 ਮਹੀਨੇ ਦੇ ਚੱਕਰ ਕੱਟ-ਕੱਟ ਕੇ ਇੱਕ ਲੜਕੀ ਨੂੰ ਇਨਸਾਫ ਦਿਵਾਇਆ। ਜਿੰਨਾ ਚਿਰ ਵੀ ਇਹ ਰਿਹਾ ਛੇਹਰਟੇ ਥਾਣੇ 'ਚ, ਜਿੰਨੀਆਂ ਦਲਿਤਾਂ ਦੇ FIR ਹੋਈਆਂ, ਉਹਦੀ ਜਾਂਚ ਕਰੇ CBI। ਕਿ ਜੇਕਰ SHO ਆਪਣੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਜਾ ਕੇ ਚੱਕ ਕੇ ਲਿਆ ਸਕਦੇ ਆ, ਤੇ ਇਹਦੀਆਂ ਕਿਉਂ ਨਹੀਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਕੇ ਆ ਰਹੇ? ਆਪੇ ਅਰੈਸਟ ਹੋਏਗਾ।
ਵਿਜੀਲੈਂਸ ਵਿਭਾਗ ਵੱਲੋਂ SHO Vinod Sharma ਤੇ ਰਿਸ਼ਵਤਖੋਰੀ ਦਾ ਪਰਚਾ ਦਰਜ ਕਰ ਲਿਆ ਹੈ ਤੇ ਹੁਣ ਉਹ ਫਰਾਰ ਚੱਲ ਰਹੇ ਨੇ। ਸਾਡੇ ਨਾਲ ਨਿਧੜਕ ਵਾਲਮੀਕੀ ਆਗੂ ਮੌਜੂਦ ਨੇ, ਜਿਨ੍ਹਾਂ ਨੇ ਉਸੇ SHO ਦੇ ਥਾਣੇ ਦੇ ਬਾਹਰ ਉਹਦਾ ਪੁਤਲਾ ਫੂਕਿਆ ਸੀ ਤੇ ਲੰਮੇ ਸਮੇਂ ਤੋਂ ਉਸ ਦੀਆਂ ਕਾਲੀਆਂ ਕਰਤੂਤਾਂ ਨੂੰ ਪ੍ਰਸ਼ਾਸਨ ਦੇ ਅੱਗੇ ਉਜਾਗਰ ਕਰ ਰਹੇ ਸੀ, ਲੇਕਿਨ ਪ੍ਰਸ਼ਾਸਨ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਹੁਣ ਜਦੋਂ SHO ਤੇ ਪਰਚਾ ਦਰਜ ਹੋ ਗਿਆ ਹੈ ਤਾਂ ਰਵੀ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਰਵੀ ਗਿੱਲ ਜੀ, ਲੰਮੇ ਸਮੇਂ ਤੋਂ ਤੁਸੀਂ ਕੋਸ਼ਿਸ਼ਾਂ ਕਰ ਰਹੇ ਸੀ, ਕਾਲੇ ਕਾਰਨਾਮੇ ਅੱਗੇ ਲੈ ਕੇ ਆਉਣਾ ਚਾਹੁੰਦੇ ਸੀ, ਹੁਣ ਪਰਚਾ ਦਰਜ ਹੋ ਗਿਆ ਹੈ। ਹੋਰ ਕਿਹੜੇ ਮਾਮਲੇ ਸੀ ਜਿਹੜੇ ਲੰਮੇ ਸਮੇਂ ਤੋਂ ਤੁਸੀਂ ਪ੍ਰਸ਼ਾਸਨ ਨੂੰ ਉਹਦੇ ਬਾਰੇ ਦੱਸ ਰਹੇ ਸੀ, ਉਹ ਜਨਤਾ ਨੂੰ ਦੱਸੋ ਤਾਂ ਕਿ ਪਤਾ ਲੱਗੇ ਜਨਤਾ ਨੂੰ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ, ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਇਸ ਤਰ੍ਹਾਂ ਹੈ ਜੀ, ਅੱਜ ਤੋਂ ਕਾਫੀ ਚਿਰ ਪਹਿਲਾਂ ਦੀ ਗੱਲ ਆ ਕਿ ਵਿਨੋਦ ਸ਼ਰਮਾ ਜੋ ਕਿ ਜਦੋਂ SHO ਸੀਗਾ, ਅਸੀਂ 1.5-2 ਮਹੀਨੇ ਦੇ ਚੱਕਰ ਕੱਟ-ਕੱਟ ਕੇ ਇੱਕ ਲੜਕੀ ਨੂੰ ਇਨਸਾਫ ਦਿਵਾਇਆ। ਉਹ ਵੀ ਦਲਿਤ ਕੌਮ ਦੀ ਲੜਕੀ ਸੀਗੀ, ਜਿਹਦਾ ਬੱਚਾ ਚੋਰ ਗਰੋਹ, ਇਹਦਾ ਰਿਸ਼ਤੇਦਾਰ, ਕਰੀਬੀ ਰਿਸ਼ਤੇਦਾਰ ਸੀ ਵਿਨੋਦ ਸ਼ਰਮੇ ਦਾ। ਉਹਦੇ ਨਾਲ ਮਿਲੀ ਭੁਗਤ ਕਰਕੇ ਇਹ ਹੋ ਨਹੀਂ ਰਿਹਾ ਨੇ ਲਾ ਕੇ ਅਸੀਂ ਜਿਹੜਾ ਕਿ ਇੱਕ ਪਰਚਾ 30 ਨੰਬਰ FIR ਦਰਜ ਕਰਾਈ 2025 ਚ, ਬੱਚਾ ਚੋਰ ਗਰੋਹ, ਇਹਦਾ ਰਿਸ਼ਤੇਦਾਰ, ਜੋ ਕਿ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲੇ, ਮਾਨਯੋਗ DC ਸਾਹਿਬ ਨੂੰ ਮਿਲੇ, ਪਰ ਫਿਰ ਵੀ ਸਾਨੂੰ ਜਿਹੜਾ ਆ ਕੋਈ ਇਨਸਾਫ ਛੇਤੀ ਨਹੀਂ ਮਿਲਿਆ ਗਿਆ।
ਤੁਹਾਡੇ ਕਹਿਣ ਦਾ ਮਤਲਬ ਕਿ ਇਹ SHO ਜਿਹੜਾ ਹੈ, ਇਹ ਬੱਚਾ ਚੋਰੀ ਦੇ ਗਿਰੋਹ ਦੇ ਨਾਲ ਰਲਿਆ ਹੋਇਆ ਸੀ?
ਹਾਂਜੀ, ਇਹ ਉਹਦੇ ਨਾਲ ਰਲ ਕੇ ਤਾਂ ਹੀ ਇਹ ਪਰਚਾ ਦਰਜ ਨਹੀਂ ਸੀ ਹੋ ਰਿਹਾ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਾਫੀ ਵਾਰੀ ਮਿਲ ਕੇ, ਮਾਨਯੋਗ ਸ਼ਿਵ ਦਰਸ਼ਨ ਨੂੰ, DSP ਨੂੰ ਵੀ ਮਿਲੇ, ਪਰ ਸਾਡੀ ਕੋਈ ਸੁਣਵਾਈ ਨਾ ਹੋਈ। ਇਸ ਲੜਕੀ ਨੂੰ ਆਪਾਂ ਇਨਸਾਫ ਦਵਾ ਕੇ 30 ਨੰਬਰ।
ਇਹ ਜਿਹੜਾ ਬੱਚੇ ਗਿਰੋਹ ਦੇ ਵਿੱਚ ਵੀ SHO ਦੀ ਸ਼ਮੂਲੀਅਤ ਹੈ?
SHO ਦੀ ਇਸ ਤਰ੍ਹਾਂ ਹੈ ਕਿ ਜਦੋਂ ਕਿ ਬੱਚਾ ਚੋਰੀ ਦਾ ਇਹਦੇ ਦਰਜ ਕਰਵਾਇਆ ਗਿਆ ਸੀਮਾ ਵੱਲੋਂ, ਪਰ ਇਹਦੇ ਵਿੱਚ ਜਿਹੜਾ ਕਿ ਇਹ ਜਿਹੜਾ ਮਿਲੀ ਭੁਗਤ ਕੀਤੀ ਹੋਈ ਸੀ ਇਹਨੇ ਪੰਕਜ ਸ਼ਰਮੇ ਦੇ ਨਾਲ, ਅਤੇ ਤਾਂ ਕਰਕੇ ਹੀ ਇਹ ਪਰਚਾ ਦਰਜ ਜਿਹੜਾ ਆ ਕਿ ਬੜੇ ਮੁਸ਼ਕਲ ਦੇ ਨਾਲ ਸੀਮਾ ਨੂੰ ਆਪਾਂ ਇਨਸਾਫ ਦਿਵਾਇਆ ਅਤੇ ਪਰਚਾ ਦਰਜ ਕਰਵਾਇਆ।
ਇਹ ਤੋਂ ਹੋਰ ਇਲਾਵਾ ਕਿਹੜੇ ਮਾਮਲੇ ਸੀ ਜਿਨ੍ਹਾਂ ਵਿੱਚ ਤੁਸੀਂ ਪ੍ਰਸ਼ਾਸਨ ਕੋਲ ਪਹੁੰਚੇ? ਦੱਸੋਗੇ ਹੋਰ ਕਿਹੜਾ ਕਿਹੜਾ ਮਾਮਲਾ ਸੀ ਜੋ ਗਲਤ ਕੰਮ ਕਰ ਰਿਹਾ ਸੀ SHO ਤੇ ਤੁਸੀਂ ਇਹ ਜਿਹੜਾ ਉਜਾਗਰ ਕੀਤਾ? ਤੁਸੀਂ ਜਿਹੜੇ ਮਾਮਲੇ ਦਰਜ ਕਰਵਾਏ ਸੀ?
ਉਸ ਤੋਂ ਬਾਅਦ ਅਸੀਂ ਆਹ ਮਾਮਲਾ ਦਰਜ ਕਰਵਾਇਆ ਜੀ, ਪਿੰਡ ਕਲੇਰ ਘੁਮਾਣ, ਜੋ ਕਿ ਤਹਿਸੀਲ ਬਾਬਾ ਬਕਾਲਾ ਵਿੱਚ ਪੈਂਦਾ ਹੈ, ਅਤੇ ਮੈਂਬਰ ਪੰਚਾਇਤ ਖੁਦ।